ਹੱਸਦਾ ਖੇਡਦਾ ਮਾਪਿਆਂ ਦਾ ਮਾਸੂਮ ਜਿਹਾ ਪੁੱਤ ਪਲਾਂ ਦੇ ਵਿੱਚ ਅੱਖਾਂ ਤੋਂ ਦੂਰ ਕਰ ਦਿੱਤਾ। ਦੱਸਦੇ ਕਿ ਟਰੈਕਟਰ ਟਰਾਲੀ ਹੇਠ ਕੁਚਲਣ ਦੇ ਨਾਲ 7 ਸਾਲ ਦੇ ਮਾਸੂਮ ਜਿਹੇ ਬੱਚੇ ਦੀ ਦਰਦਨਾਕ ਮੌਤ ਹੋਈ ਹੈ। ਮਾਈਨਿੰਗ ਠੇਕੇਦਾਰ ਤੇ ਕਰਿੰਦਿਆਂ ਨੇ ਟਰੈਕਟਰ ਟਰਾਲੀ ਹੇਠ 7 ਸਾਲ ਦਾ ਮਾਸੂਮ ਜਿਹਾ ਬੱਚਾ ਕੁਚਲ ਕੇ ਰੱਖ ਦਿੱਤਾ। ਬੱਚੇ ਦੀ ਇਸ ਹਾਲਤ ਨੂੰ ਦੇਖ ਕੇ ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ, ਕਿਸੇ ਤੋਂ ਹਾਲ ਨਹੀਂ ਦੇਖਿਆ ਜਾ ਰਿਹਾ। ਦੱਸਦੀ ਕਿ ਸਾਈਕਲ ਤੇ ਸਵਾਰ ਹੋ ਕੇ ਮਾਸੂਮ ਜਿਹਾ ਬੱਚਾ ਘੁੰਮ ਰਿਹਾ ਸੀ ਤਾਂ ਅਚਾਨਕ ਇੱਕ ਟਰੈਕਟਰ ਟਰਾਲੀ ਆਉਂਦੀ ਹੈ, ਜਿਸ ਨੇ ਇਸ ਮਾਸੂਮ ਜਿਹੇ ਬੱਚੇ ਦੇ ਪਲਾਂ ਦੇ ਵਿੱਚ ਹੀ ਸਾਹ ਕੱਢ ਕੇ ਰੱਖ ਦਿੱਤੇ। ਦਰਅਸਲ ਮਾਮਲਾ ਪਿੰਡ ਮਛਲੀ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਲਾਂਡਰਾ ਨੇੜੇ ਇਹ ਦਰਦਨਾਕ ਹਾਦਸਾ ਵਾਪਰਦਾ ਹੈ। ਸੋ ਛੋਟਾ ਜਿਹਾ, ਨਿੱਕਾ ਜਿਹਾ, ਮਾਸੂਮ ਜਿਹਾ ਮਾਪਿਆਂ ਦਾ ਪੁੱਤ ਸੀ, ਚਾਵਾਂ ਦੇ ਨਾਲ ਵੱਡਾ ਕੀਤਾ ਜਾ ਰਿਹਾ ਸੀ, ਖੇਡ ਰਿਹਾ ਸੀ, ਸਾਈਕਲ ਤੇ ਘੁੰਮਦਾ ਪਿਆ ਸੀ ਤੇ ਅਚਾਨਕ ਇਸ ਕਦਰ ਇਸ ਟਰੈਕਟਰ ਟਰਾਲੀ ਇਸ ਮਾਸੂਮ ਜਿਹੇ ਬੱਚੇ ਲਈ ਕਾਲ ਬਣ ਕੇ ਆਈ ਕਿ ਹਮੇਸ਼ਾ ਦੇ ਲਈ ਬੱਚੇ ਨੂੰ ਮਾਪਿਆਂ ਦੀਆਂ ਅੱਖਾਂ ਤੋਂ ਦੂਰ ਕਰ ਛੱਡਿਆ। ਰੱਬ ਕਿਸੇ ਨੂੰ ਵੀ ਨਾ ਅਜਿਹੀ ਮੌਤ ਦੇਵੇ। ਹਜੇ ਇਸ ਮਾਸੂਮ ਨੇ ਦੁਨੀਆ ਦੇਖਣੀ ਸੀ, ਪਰ ਪਹਿਲਾਂ ਹੀ ਮਾਂ ਤੋਂ ਇਹ ਮਾਸੂਮ ਜਿਹਾ ਬੱਚਾ ਜਿਹੜਾ ਦੂਰ ਹੋ ਜਾਂਦਾ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀ ਵਾਲੇ ਨੇ ਪਲਾਂ ਦੇ ਵਿੱਚ ਇਸ ਮਾਸੂਮ ਜਿਹੇ ਬੱਚੇ ਨੂੰ ਕੁਚਲ ਕੇ ਰੱਖ ਦਿੱਤਾ।
ਆਪਣਾ ਕੀ ਨਾਮ ਹੈ ਤੇਰਾ? ਕੀ ਨਾਮ ਹੈ?
ਤਿਰਬੂ ਹੈ ਜੀ।
ਟਰੈਕਟਰ ਨੂੰ ਛੇੜੀ ਬਾਈ, ਟਰੈਕਟਰ ਖੜੇ ਰਹਿਣ ਦੇ ਉਰੀ, ਟਰੈਕਟਰ ਖੜੇ ਰਹਿ, ਇੱਥੇ ਹੀ ਖੜੇ ਰਹਿਣ ਦੇ ਇਹਨੂੰ। ਟਰੈਕਟਰ ਨਹੀਂ ਕਰਨ, ਟਰੈਕਟਰ ਨਹੀਂ ਛੇੜਨਾ, ਪਿੰਡ ਦਾ ਮਾਮਲਾ, ਟਰੈਕਟਰ ਨਹੀਂ ਛੇੜਨਾ, ਨਹੀਂ ਛੇੜਨਾ ਯਾਰ, ਨਹੀਂ ਛੇੜਨਾ ਬਸ। ਥੱਲੇ ਉਤਰ, ਥੱਲੇ ਉਤਰ।
ਬਰਾਬਰ ਪਿੱਛੇ ਕਰਦਾ ਮਾੜਾ।
ਆਪਣਾ ਕੀ ਨਾਮ ਹੈ ਤੇਰਾ? ਕੀ ਨਾਮ ਹੈ?
ਤਿਰਬੂ ਹੈ ਜੀ।
ਟਰੈਕਟਰ ਨੂੰ ਛੇੜੀ ਬਾਈ, ਟਰੈਕਟਰ ਖੜੇ ਰਹਿਣ ਦੇ ਉਰੀ, ਟਰੈਕਟਰ ਖੜੇ ਰਹਿ, ਇੱਥੇ ਹੀ ਖੜੇ ਰਹਿਣ ਦੇ ਇਹਨੂੰ। ਟਰੈਕਟਰ ਨਹੀਂ ਕਰਨ, ਟਰੈਕਟਰ ਨਹੀਂ ਛੇੜਨਾ, ਪਿੰਡ ਦਾ ਮਾਮਲਾ, ਟਰੈਕਟਰ ਨਹੀਂ ਛੇੜਨਾ, ਨਹੀਂ ਛੇੜਨਾ ਯਾਰ, ਨਹੀਂ ਛੇੜਨਾ ਬਸ। ਥੱਲੇ ਉਤਰ, ਥੱਲੇ ਉਤਰ।
ਬਰਾਬਰ ਪਿੱਛੇ ਕਰਦਾ ਮਾੜਾ।
ਹੱਸਦਾ ਖੇਡਦਾ ਮਾਪਿਆਂ ਦਾ ਮਾਸੂਮ ਜਿਹਾ ਪੁੱਤ ਪਲਾਂ ਦੇ ਵਿੱਚ ਅੱਖਾਂ ਤੋਂ ਦੂਰ ਕਰ ਦਿੱਤਾ। ਦੱਸਦੇ ਕਿ ਟਰੈਕਟਰ ਟਰਾਲੀ ਹੇਠ ਕੁਚਲਣ ਦੇ ਨਾਲ 7 ਸਾਲ ਦੇ ਮਾਸੂਮ ਜਿਹੇ ਬੱਚੇ ਦੀ ਦਰਦਨਾਕ ਮੌਤ ਹੋਈ ਹੈ। ਮਾਈਨਿੰਗ ਠੇਕੇਦਾਰ ਤੇ ਕਰਿੰਦਿਆਂ ਨੇ ਟਰੈਕਟਰ ਟਰਾਲੀ ਹੇਠ 7 ਸਾਲ ਦਾ ਮਾਸੂਮ ਜਿਹਾ ਬੱਚਾ ਕੁਚਲ ਕੇ ਰੱਖ ਦਿੱਤਾ। ਬੱਚੇ ਦੀ ਇਸ ਹਾਲਤ ਨੂੰ ਦੇਖ ਕੇ ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ, ਕਿਸੇ ਤੋਂ ਹਾਲ ਨਹੀਂ ਦੇਖਿਆ ਜਾ ਰਿਹਾ। ਦੱਸਦੀ ਕਿ ਸਾਈਕਲ ਤੇ ਸਵਾਰ ਹੋ ਕੇ ਮਾਸੂਮ ਜਿਹਾ ਬੱਚਾ ਘੁੰਮ ਰਿਹਾ ਸੀ ਤਾਂ ਅਚਾਨਕ ਇੱਕ ਟਰੈਕਟਰ ਟਰਾਲੀ ਆਉਂਦੀ ਹੈ, ਜਿਸ ਨੇ ਇਸ ਮਾਸੂਮ ਜਿਹੇ ਬੱਚੇ ਦੇ ਪਲਾਂ ਦੇ ਵਿੱਚ ਹੀ ਸਾਹ ਕੱਢ ਕੇ ਰੱਖ ਦਿੱਤੇ। ਦਰਅਸਲ ਮਾਮਲਾ ਪਿੰਡ ਮਛਲੀ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਲਾਂਡਰਾ ਨੇੜੇ ਇਹ ਦਰਦਨਾਕ ਹਾਦਸਾ ਵਾਪਰਦਾ ਹੈ। ਸੋ ਛੋਟਾ ਜਿਹਾ, ਨਿੱਕਾ ਜਿਹਾ, ਮਾਸੂਮ ਜਿਹਾ ਮਾਪਿਆਂ ਦਾ ਪੁੱਤ ਸੀ, ਚਾਵਾਂ ਦੇ ਨਾਲ ਵੱਡਾ ਕੀਤਾ ਜਾ ਰਿਹਾ ਸੀ, ਖੇਡ ਰਿਹਾ ਸੀ, ਸਾਈਕਲ ਤੇ ਘੁੰਮਦਾ ਪਿਆ ਸੀ ਤੇ ਅਚਾਨਕ ਇਸ ਕਦਰ ਇਸ ਟਰੈਕਟਰ ਟਰਾਲੀ ਇਸ ਮਾਸੂਮ ਜਿਹੇ ਬੱਚੇ ਲਈ ਕਾਲ ਬਣ ਕੇ ਆਈ ਕਿ ਹਮੇਸ਼ਾ ਦੇ ਲਈ ਬੱਚੇ ਨੂੰ ਮਾਪਿਆਂ ਦੀਆਂ ਅੱਖਾਂ ਤੋਂ ਦੂਰ ਕਰ ਛੱਡਿਆ। ਰੱਬ ਕਿਸੇ ਨੂੰ ਵੀ ਨਾ ਅਜਿਹੀ ਮੌਤ ਦੇਵੇ। ਹਜੇ ਇਸ ਮਾਸੂਮ ਨੇ ਦੁਨੀਆ ਦੇਖਣੀ ਸੀ, ਪਰ ਪਹਿਲਾਂ ਹੀ ਮਾਂ ਤੋਂ ਇਹ ਮਾਸੂਮ ਜਿਹਾ ਬੱਚਾ ਜਿਹੜਾ ਦੂਰ ਹੋ ਜਾਂਦਾ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀ ਵਾਲੇ ਨੇ ਪਲਾਂ ਦੇ ਵਿੱਚ ਇਸ ਮਾਸੂਮ ਜਿਹੇ ਬੱਚੇ ਨੂੰ ਕੁਚਲ ਕੇ ਰੱਖ ਦਿੱਤਾ।
ਆਪਣਾ ਕੀ ਨਾਮ ਹੈ ਤੇਰਾ? ਕੀ ਨਾਮ ਹੈ? ਟਰੈਕਟਰ ਨੂੰ ਛੇੜੀ ਬਾਈ, ਟਰੈਕਟਰ ਖੜੇ ਰਹਿਣ ਦੇ ਉਰੀ, ਟਰੈਕਟਰ ਖੜੇ ਰਹਿ, ਇੱਥੇ ਹੀ ਖੜਿਆ ਰਹਿਣ ਦੇ ਇਹਨੂੰ। ਟਰੈਕਟਰ ਨਹੀਂ ਕਰਨ, ਟਰੈਕਟਰ ਨਹੀਂ ਛੇੜਨਾ, ਪਿੰਡ ਦਾ ਮਾਮਲਾ, ਟਰੈਕਟਰ ਨਹੀਂ ਛੇੜਨਾ, ਨਹੀਂ ਛੇੜਨਾ ਯਾਰ, ਨਹੀਂ ਛੇੜਨਾ ਬਸ। ਥੱਲੇ ਉਤਰ, ਥੱਲੇ ਉਤਰ।
ਬਰਾਬਰ ਪਿੱਛੇ ਕਰਦਾ ਜੀ ਮਾੜਾ।
ਆਪਣਾ ਕੀ ਨਾਮ ਹੈ ਤੇਰਾ? ਕੀ ਨਾਮ ਹੈ? ਟਰੈਕਟਰ ਨੂੰ ਛੇੜੀ ਬਾਈ, ਟਰੈਕਟਰ ਖੜੇ ਰਹਿਣ ਦੇ ਉਰੀ, ਟਰੈਕਟਰ ਖੜੇ ਰਹਿ, ਇੱਥੇ ਹੀ ਖੜਿਆ ਰਹਿਣ ਦੇ ਇਹਨੂੰ। ਟਰੈਕਟਰ ਨਹੀਂ ਕਰਨ, ਟਰੈਕਟਰ ਨਹੀਂ ਛੇੜਨਾ, ਪਿੰਡ ਦਾ ਮਾਮਲਾ, ਟਰੈਕਟਰ ਨਹੀਂ ਛੇੜਨਾ, ਨਹੀਂ ਛੇੜਨਾ ਯਾਰ, ਨਹੀਂ ਛੇੜਨਾ ਬਸ। ਥੱਲੇ ਉਤਰ, ਥੱਲੇ ਉਤਰ।
ਬਰਾਬਰ ਪਿੱਛੇ ਕਰਦਾ ਜੀ ਮਾੜਾ।